ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਬਾਰੇ ਜੋ ਬਾਈ ਗੁਰਦੀਪ ਦਾਨੀ ਫੁੱਲੋ ਮਿੱਠੀ ਵਾਲੇ ਦੀ ਕਲਮ ਨੇ ਸਿਰਜਿਆ, ਉਸ ਨੂੰ ਗੁਰਸੇਵਕ ਬੀੜ ਤੇ RANGILA RECORDS Bhucho ਮੰਡੀ ਵਾਲੇ ਲੈ ਕੇ ਆ ਰਹੇ ਨੇ। ਸੁਣਨਾ ਬਾਈ ਜੀ, ਇਹ ਇਉਂ ਪੇਸ਼ ਹੈ। ਹੋ ਚੰਡੀਗੜ੍ਹ ਘੁੰਮਿਆ, ਮੋਹਾਲੀ ਵੀ ਹਾਂ ਘੁੰਮਿਆ, ਜ਼ਿਲ੍ਹਾ ਨਵਾਂ ਸ਼ਹਿਰ ਮੈਂ ਪਿਆਰ ਨਾਲ ਚੁੰਮਿਆ। ਘੁੰਮ ਵੇਖ ਲਿਆ ਤੇਰਾ ਪਟਿਆਲਾ, ਨਹੀਂ ਉਹ ਸਾਨੂੰ ਕਿਤੋਂ ਮਿਲਿਆ। ਤੇਰਾ ਮੋਹ ਨੀ ਬਠਿੰਡੇ ਸ਼ਹਿਰ ਵਾਲਾ, ਨਹੀਂ ਉਹ ਸਾਨੂੰ ਕਿਤੋਂ ਮਿਲਿਆ। ਮੁਕਤਸਰ ਮਾਨਸਾ ਵੀ ਇੱਕੋ ਜਿਹੇ ਫੱਬਦੇ, ਫਰੀਦਕੋਟ ਇਹ ਵੀ ਹੈ ਬਠਿੰਡੇ ਜਿਹੇ ਲੱਗਦੇ। ਜ਼ਿਲ੍ਹਾ ਦਿਲ ਦਾ ਨੀ ਮਾੜਾ ਬਰਨਾਲਾ, ਨਹੀਂ ਉਹ ਸਾਨੂੰ ਕਿਤੋਂ ਮਿਲਿਆ। ਤੇਰਾ ਮੋਹ ਨੀ ਬਠਿੰਡੇ ਸ਼ਹਿਰ ਵਾਲਾ, ਨਹੀਂ ਉਹ ਸਾਨੂੰ ਕਿਤੋਂ ਮਿਲਿਆ। ਜਲੰਧਰ ਦੇ ਲੋਕ ਬਸ ਭਾਜੀ ਕਹਿਣ ਜੋਗੇ ਐ, ਉਹਨਾਂ ਦੀ ਵੀ ਰੀਸ ਹੁਣ ਹੋਣ ਲੱਗੀ ਮੋਗੇ ਐ। ਗੁਰਦਾਸਪੁਰੀਏ ਕਰਨ ਕਾਲਾ ਮਾਲਾ, ਨਹੀਂ ਉਹ ਸਾਨੂੰ ਕਿਤੋਂ ਮਿਲਿਆ। ਤੇਰਾ ਮੋਹ ਨੀ ਬਠਿੰਡੇ ਸ਼ਹਿਰ ਵਾਲਾ, ਨਹੀਂ ਉਹ ਸਾਨੂੰ ਕਿਤੋਂ ਮਿਲਿਆ। ਕਪੂਰਥਲਾ ਪਠਾਨਕੋਟ ਪਿੱਛੇ ਲੁਧਿਆਣਾ ਨਾ, ਸੰਗਰੂਰ ਪੱਲੇ ਸੱਚ ਰੋਪੜ ਜਿਹਾ ਕੋਈ ਸਿਆਣਾ ਨਾ। ਨੀਤਾਂ ਸਾਫ਼ ਅਤੇ ਦਿਲ ਦਾ ਨੀ ਕਾਲਾ, ਨਹੀਂ ਉਹ ਸਾਨੂੰ ਕਿਤੋਂ ਮਿਲਿਆ। ਤੇਰਾ ਮੋਹ ਨੀ ਬਠਿੰਡੇ ਸ਼ਹਿਰ ਵਾਲਾ, ਨਹੀਂ ਉਹ ਸਾਨੂੰ ਕਿਤੋਂ ਮਿਲਿਆ। ਉਹ ਫਾਜ਼ਿਲਕਾ ਫਿਰੋਜ਼ਪੁਰ ਸਲਾਮ ਫਤਿਹਗੜ੍ਹ ਨੂੰ, ਭੁੱਲਾਂ ਕਿਵੇਂ ਅੰਮ੍ਰਿਤਸਰ ਸਿਫਤੀ ਦੇ ਘਰ ਨੂੰ। ਹੁਸ਼ਿਆਰਪੁਰੀਆਂ ਦਾ ਦਿਮਾਗ ਦਾ ਨੀ ਬਾਲਾ, ਨਹੀਂ ਉਹ ਸਾਨੂੰ ਕਿਤੋਂ ਮਿਲਿਆ। ਤੇਰਾ ਮੋਹ ਨੀ ਬਠਿੰਡੇ ਸ਼ਹਿਰ ਵਾਲਾ, ਨਹੀਂ ਉਹ ਸਾਨੂੰ ਕਿਤੋਂ ਮਿਲਿਆ। ਹੋ ਸੁੱਖ ਰੱਖੀ ਰੱਬਾ ਸਾਡੇ ਸਦਾ ਮਲੇਰ ਕੋਟਲੇ, ਤਰ ਜਾਨ ਤਰਨ ਤਾਰਨ ਬਥੇਰੇ ਗੱਪ ਕੋਟਲੇ। ਮੇਰ ਫੁੱਲੋ ਮਿੱਠੀ ਰੱਖੇ ਮੇਰਾ ਵਾਲਾ, ਨਹੀਂ ਉਹ ਸਾਨੂੰ ਕਿਤੋਂ ਮਿਲਿਆ। ਤੇਰਾ ਸ਼ਹਿਰ ਨੀ ਤੇਰਾ ਪਿਆਰ ਨੀ ਬਠਿੰਡੇ ਸ਼ਹਿਰ ਵਾਲਾ, ਨਹੀਂ ਉਹ ਸਾਨੂੰ ਕਿਤੋਂ ਮਿਲਿਆ। ਤੇਰਾ ਮੋਹ ਨੀ ਬਠਿੰਡੇ ਸ਼ਹਿਰ ਵਾਲਾ, ਨਹੀਂ ਉਹ ਸਾਨੂੰ ਕਿਤੋਂ ਮਿਲਿਆ। ਨਹੀਂ ਉਹ ਸਾਨੂੰ ਕਿਤੋਂ ਮਿਲਿਆ, ਨਹੀਂ ਉਹ ਸਾਨੂੰ ਕਿਤੋਂ ਮਿਲਿਆ।